ਤੇ ਹੁਣ ਅਸੀਂ ਚੱਲੇ ਆ ਛੱਲੀਆਂ ਲੈਣ ਵਾਸਤੇ। ਆ ਗਈ ਏ ਰੇਲ ਗੱਡੀ। ਐਵੇਂ ਮਨਦੀਪ ਹੈ ਪੂਰੀ ਏ ਹੁੰਦੇ ਸੀ, ਇਹ ਮੱਲਿਆ ਹੋਇਆ ਸੀ ਤਾਂ ਮੰਮੀ ਕੇ ਇੱਥੇ ਰਹਿੰਦੇ ਸੀ। ਇਹ ਜੱਟਾਂ ਦਾ ਪਿੰਡ ਏ।
ਇਹ ਕਿੰਨਾ ਸੋਹਣਾ ਯਾਰ ਬਣਾਇਆ ਪਿਆ ਇੱਧਰ।
ਹਾਂ, ਇਹ ਗੁੱਗਾ ਮਾੜੀ ਦੇਖੋ ਇੱਧਰ ਇਹ ਬਣੇ ਹੋਏ।
ਸ਼ਹੀਦ ਊਧਮ ਸਿੰਘ ਦੀ ਫੋਟੋ ਲਾਈ।
ਇਹ ਸਕੂਲ ਹੈ, ਇੱਥੇ ਪੜ੍ਹੇ। ਹਾਂਜੀ, ਤੇ ਇੱਧਰ ਤਿਆਰ ਹੋ ਰਹੇ ਨੇ। ਅਸੀਂ ਤਿਆਰ ਆ, ਨੰਨੂ ਵੀ ਰੈਡੀ ਏ। ਕਿੱਥੇ ਜਾ ਰਹੇ ਆ ਬੋਲਦੇ ਨਹੀਂ ਆਪਾਂ?
ਅੱਜ ਅਸੀਂ ਕੁੰਡੀ
ਮਨਪ੍ਰੀਤ ਦੇ ਨਾਨਕੇ।
ਖੁੰਡੀ ਵਾਲੀ ਬੀਬੀ ਦੇ ਘਰ। ਐਨੇ ਮੂੰਹ ਕਿਵੇਂ ਕਾਲਾ ਸ਼ਾਹ ਕੀਤਾ ਪਿਆ ਸਾਰਾ।
ਰੋਲਾ ਪਾਇਆ ਸੀ ਨੰਨੂ ਨੇ।
ਕਾਜਲ ਲਾਇਆ ਸੈਜੂ ਦਾ।
ਨੰਨੂ ਨੇ ਨਹੀਂ ਸੱਚ, ਮਨਪ੍ਰੀਤ ਨੇ।
ਮੈਂ ਕੀ ਰੌਲਾ ਪਾਇਆ ਸੀ?
ਔਰ ਮੈਂ ਆਪਣੀ ਮਾਮੀ ਤੋਂ ਅੱਧਾ ਜਿਹਾ ਮੇਕਅਪ।
ਤੇ ਅੱਜ ਅਸੀਂ ਚੱਲੇ ਆ ਮੇਰੇ ਨਾਨਕੇ, ਹਨਾ? ਮਨਦੀਪ ਕਹਿੰਦੀ ਸੀ ਵੀ ਮੈਂ ਵੇਖਿਆ ਨਹੀਂ ਹੈਗਾ, ਮੈਨੂੰ ਲੈ ਕੇ ਨਹੀਂ ਗਏ ਅਜੇ ਤੱਕ, ਤਾਂ ਕਰਕੇ ਅਸੀਂ ਕਿਹਾ ਵੀ ਚੱਲ ਅੱਜ ਚੱਲਨੇ ਆ, ਹਨਾ?
ਨਾ ਮੰਮਾ ਜੀ, ਲੇਕਿਨ
ਬਸ ਹੁਣ ਸਾਰੇ ਤਿਆਰ ਹੋ ਗਏ, ਮੈਂ ਬਸ ਮੇਰੀ ਪੱਗ ਰਹਿ ਗਈ, ਬਸ ਪੱਗ ਬੰਨ ਕੇ ਤੇ ਆਪਾਂ ਨਿਕਲ ਜਾਣਾ।
ਇਹ ਵੀ
ਹਾਂ, ਤੇ ਸ਼ਾਮ ਨੂੰ ਆਪਾਂ ਆ ਜਾਂਗੇ ਵਾਪਸ। ਤੇ ਇੱਧਰ ਮਨਦੀਪ ਵੀ ਤਿਆਰ ਏ, ਮੰਮੀ ਵੀ ਤਿਆਰ ਏ, ਸਾਡਾ ਸਹਿਜੂ ਨਹੀਂ ਤਿਆਰ ਹੈਗਾ, ਬਸ ਸਹਿਜੂ ਨੂੰ ਬਸ ਚੁੰਗਣੀ ਦੀ ਪਈ ਏ।
ਤੇ ਹੁਣ ਨਿਕਲ ਚੁੱਕੇ ਆ ਅਸੀਂ ਆਪਣੇ ਸਫ਼ਰ ਤੇ। ਤੇ ਏਦਾਂ ਗੱਲ ਇਹ ਹੈ ਵੀ ਗਰਮੀ ਬਹੁਤ ਜ਼ਿਆਦਾ, ਬੁਰਾ ਹਾਲ ਹੈ, ਪਸੀਨਾ ਆਈ ਜਾ ਰਿਹਾ, ਪਸੀਨਾ ਹੀ ਆਈ ਜਾ ਰਿਹਾ। ਹੁਣ ਏਸੀ ਚਲਾਇਆ, ਪਤਾ ਨਹੀਂ ਹੁਣ ਕਿੰਨੀ ਦੇਰ 'ਚ ਠੰਡਾ ਹੁੰਦਾ, ਕਿੰਨੀ ਦੇਰ 'ਚ ਨਹੀਂ। ਤੇ ਸਫ਼ਰ ਹੈਗਾ ਸਾਡਾ ਘੱਟੋ ਘੱਟ ਘੰਟੇ ਦਾ, ਹੈਨਾ? ਘੰਟਾ ਘੰਟਾ ਡੇਢ ਲੱਗ ਜਾਣਾ। ਕਿੰਨੇ ਕਿਲੋਮੀਟਰ ਕਦੀ ਪਤਾ ਮਾੜਾ ਮੋਟਾ?
ਨਹੀਂ ਯਾਰ।
ਹਾਂ।
ਮੈਂ ਨਹੀਂ ਕਦੀ ਨੋਟਿਸ ਕੀਤਾ।
ਨਹੀਂ ਕੀਤਾ?
ਨਾ।
ਚਲੋ ਹੁਣ ਪਤਾ ਲੱਗ ਜਾਏਗਾ ਕਿੰਨੇ ਕਿਲੋਮੀਟਰ ਹੈ ਇੱਥੇ ਮੈਂ। ਤੇ ਬਾਕੀ ਹੁਣ ਨਾਨੀ ਨੂੰ ਜਾ ਕੇ ਆਪਾਂ ਸਰਪ੍ਰਾਈਜ਼ ਦੇਣਾ।
ਦੱਸਤਾ ਮੰਮੀ ਨੇ ਫੋਨ ਕਰਕੇ।
ਅੱਛਾ, ਦੱਸਤਾ ਹੋਇਆ।
ਕੱਲ ਦਾ ਦੱਸਿਆ ਹੈ ਵੀ ਕੱਲ।
ਅੱਛਾ ਅੱਛਾ, ਦੱਸਤਾ ਹੋਇਆ। ਠੀਕ ਹੈ, ਠੀਕ ਹੈ। ਮੈਂ ਨਾ ਗੇਅਰ ਬਦਲਨੇ ਭੁੱਲ ਜਾਂਦਾ ਚੱਕ ਗੱਲ ਇਹਦੇ ਵਲੌਗ ਦੇ ਚੱਕਰ 'ਚ।
ਨਾ ਬਾਬਾ, ਤੁਸੀਂ ਗੱਡੀ ਚਲਾਓ ਸਹੀ ਤਰੀਕੇ ਨਾਲ, ਵਲੋਗ ਅਸੀਂ ਆਪੇ ਬਣਾ ਲੈਂਦੇ ਹਾਂ।
ਤਾਂ ਹੀ ਤਾਂ ਤੈਨੂੰ
ਤੇ ਇਹ ਬੱਚੇ ਅੱਗੇ ਬੈਠੇ ਨੇ ਦੋਨੋਂ ਹੀ ਹੈ।
ਟੀਟੜੇ ਮੀਟੜੇ।
ਕੂਲਿੰਗ ਹੈ ਥੋੜੀ ਜਿਹੀ।
ਟੀਟੜੇ ਮੀਟੜੇ ਬੈਠੇ ਨੇ, ਟੀਟੜੇ ਮੀਟੜੇ।
ਇਹਨੂੰ ਮੈਂ ਫੜ ਕੇ ਰੱਖੀ ਆ।
ਇੱਕ ਵਾਰੀ ਨੰਨੂ ਛੋਟੀ ਹੁੰਦੀ ਗਈ ਸੀ ਨਾ ਉੱਥੇ, ਭਾਈ ਆਵੇ ਹੀ ਨਾ, ਹਨਾ?
ਹਾਂ। ਆਹੋ।
ਉੱਥੇ ਕੁਰਸੀ ਤੇ ਬਹਿ ਗਈ।
ਆਹੋ, ਤੇ ਵੀਡੀਓ ਇਹਦੀ ਪੁਰਾਣੀ ਹੈਗੀ ਏ।
ਹਾਂ।
ਆਂਦੀ ਨਹੀਂ ਸੀ ਹੈਗੀ।
ਤੇ ਹੁਣ ਅਸੀਂ ਰਸਤੇ ਦੇ ਵਿੱਚ ਆ ਤੇ ਇਹ ਗੱਡੀ ਪਾ ਲਈ ਆਪਾਂ ਨਹਿਰੋਂ ਨਹਿਰ। ਕਿਹੜੀ ਨਹਿਰ ਹੈ? ਨੀਲੋ ਨੀਲੋ ਨਹਿਰ।
ਨੀਲੋ ਵਾਲੀ ਨਹਿਰ।
ਸਾਨੂੰ ਯਾਦ ਹੈ, ਬੋਲਦੇ ਨਹੀਂ ਅਸੀਂ ਛੋਟੇ ਹੁੰਦੇ ਨਾ ਐਵੇਂ ਹੀ ਆਟੋ 'ਚ ਜਾਂਦੇ ਹੁੰਦੇ ਸੀ, ਟੈਂਪੂ ਦੇ ਵਿੱਚ ਇੱਥੋਂ, ਹਨਾ ਮੰਮੀ? ਮੰਮੀ ਸਾਨੂੰ ਨਾਲ ਲੈ ਕੇ ਜਾਂਦੀ ਸੀ, ਆ ਟੈਂਪੂ ਤੇ ਜਾਣਾ ਅਸੀਂ, ਵੇਖਦੇ ਜਾਣਾ। ਇਹੀ ਰਸਤੇ ਜਾਂਦੇ ਸੀ। ਬੱਸਾਂ 'ਚ ਆਉਂਦੇ ਸੀ ਤੇ ਫਿਰ ਦੂਜੇ ਪਾਸੇ ਜਾਂਦੇ ਸੀ ਤੇ ਇਧਰੋਂ ਟੈਂਪੂ ਜਾਂਦਾ ਹੁੰਦਾ ਸੀ।
ਇਹ ਕਿਆ ਹੁਆ?
ਮੈਨੂੰ ਹੁਣ ਉਹ ਟਾਈਮ ਯਾਦ ਆ ਗਿਆ। ਐਵੇਂ ਹੀ ਰਸਤਾ, ਐਵੇਂ ਹੀ ਪੇੜ, ਐਵੇਂ ਹੀ ਇਹ ਨਦੀ, ਸਾਰਾ ਕੁਝ ਉਦਾਂ ਹੀ ਹੈ।
ਬਸ ਅਸੀਂ ਥੋੜੇ ਜਿਹੇ ਵੱਡੇ ਹੋ ਗਏ ਹਾਂ, ਹੁਣ ਸਾਡੇ ਬੱਚੇ ਜਾ ਰਹੇ ਨੇ ਨਾਲ।
ਨਾਨਕੇ ਫਿਰ ਇਹ ਜੇ ਮੈਂ ਨਾ
ਆਪਣੇ ਵੱਲ।
ਕੀ ਮੰਮੀ?
ਮੈਂ ਕਿਹਾ ਵੀ ਜਦੋਂ ਦਸ ਪੰਦਰਾਂ ਦਿਨ ਛੁੱਟੀਆਂ ਕੱਟਣ ਜਾਂਦੇ ਸੀ ਤੁਸੀਂ, ਤੇ ਫੇਰ ਬੀਬੀ ਤੁਹਾਨੂੰ ਉੱਥੋਂ ਕਿਰਾਏ ਤੋਂ ਚੜਾ ਦਿੰਦੀ ਸੀ, ਇੱਥੇ ਮਾਛੀਵਾੜੇ ਆ ਕੇ ਉਤਰ ਜਾਂਦੇ ਸੀ।
ਹਾਂ, ਇੱਥੇ ਮਾਛੀਵਾੜੇ ਉੱਤਰ ਜਾਂਦੇ ਹੁੰਦੇ ਸੀ, ਅੱਗੇ ਇੱਥੋਂ ਲੈ ਜਾਂਦੇ ਸੀ ਸਾਨੂੰ ਆ ਕੇ।
ਅੱਛਾ,
ਇੱਕ ਦੋ ਵਾਰੀ ਅਸੀਂ ਐਵੇਂ ਆਏ ਆ।
ਹਾਂ, ਆਪਣੇ ਐਵੇਂ ਗਏ ਫਿਰ।
ਤੇ ਇਹ ਕੀ ਕਹਿੰਦੇ ਨੇ, ਇਹ ਰਸਤੇ ਦੇ ਨਾਲ ਤੇ ਨਾ ਬੜੀਆਂ ਯਾਦ ਜੁੜੀ ਹੋਈ ਏ। ਛੋਟੇ ਹੁੰਦਿਆਂ ਕਿੰਨਾ ਸ਼ੌਂਕ ਹੁੰਦਾ ਹੈ ਨਾ ਨਾਨਕੇ ਜਾਣ ਦਾ।
ਸਹੀ ਗੱਲ।
ਅਸੀਂ ਜਾਂਦੇ ਹੁੰਦੇ ਸੀ ਐਵੇਂ ਐਵੇਂ, ਮੰਮੀ ਨੇ ਸਾਨੂੰ ਲੈ ਜਾਣਾ। ਅਸੀਂ ਜਾਣਾ ਜੂਨ ਦੇ ਵਿੱਚ ਹੀ ਹੁੰਦਾ ਸੀ ਜ਼ਿਆਦਾਤਰ, ਗਰਮੀ ਦੀਆਂ ਛੁੱਟੀਆਂ 'ਚ ਜਾਂਦੇ ਹੁੰਦੇ ਸੀ ਬੜੇ ਸ਼ੌਂਕ ਨਾਲ।
ਹਾਂ ਹਾਂ, ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਸੀ। ਸਹੀ ਗੱਲ। ਹੁਣ ਇਹਨਾਂ ਨੇ ਨੋ ਪਾਲਿਸ਼ ਲਾਈ ਪਈ ਹੈ, ਇੰਨੀ ਚੜੀ ਜਾਂਦੀ ਨਾ, ਮੈਨੂੰ ਤੇ ਸਾਹ ਨਹੀਂ ਆ ਰਿਹਾ।
ਇਹ ਦੇਖੋ।
ਆਹ ਦੇ
ਐ ਨੋ ਪਾਲਸ਼ ਨਾਲ ਕੀਤਾ ਪਿਆ ਸਾਰਾ ਕੁਛ। ਸੈਜੂ ਵੀ ਕਹਿੰਦੀ ਸੀ ਮੈਨੂੰ ਦੋ। ਐ ਵੇਖੋ ਇੱਧਰ, ਐ ਕਿਵੇਂ ਚਿੰਬੜਿਆ ਮੈਨੂੰ ਕਾਕਾ।
ਤੇ ਉਹ ਲਾ ਪਾਤੀ ਐਂਜੀ।
ਆਪਾਂ
ਹਾਂਜੀ, ਤੇ ਹੁਣ ਇਹ ਮੈਨੂੰ ਲੱਗਦਾ ਫਾਟਕ ਆ ਗਿਆ ਅੱਗੇ।
ਕਿੱਧਰ ਨੂੰ ਜਾਣਾ? ਆਪਾਂ ਜਾਣਾ ਕਿੱਧਰ ਨੂੰ ਹੈ?
ਹੈ
ਇੱਥੋਂ ਅੱਗੇ ਮੰਮੀ, ਤੇ ਸਾਨੂੰ ਰਸਤਾ ਅੱਗੇ ਨਹੀਂ ਪਤਾ ਹੈਗਾ ਇਹਨਾਂ ਨੂੰ।
ਮੈਨੂੰ ਇਹ ਯਾਦ ਅਸੀਂ ਵਿਆਹ ਤੇ ਗਏ ਸੀ ਨਾ,
ਨਾ ਨਾ
ਨੰਨੂ ਰੁਕ ਜਾ ਪੁੱਤ।
ਲੈਫਟ ਸਾਈਡ ਉਹ ਇੱਥੋਂ
ਨਹੀਂ ਪਤਾ ਹੈ ਦੀ ਗੱਲ, ਥੋੜਾ ਜਿਹਾ ਕਨਫਿਊਜ਼।
ਨੇ ਇਹ ਕੁਰਸੀਆਂ ਦੀਆਂ, ਇਹ ਨਾਨਕੇ ਵੀ ਹੁੰਦੀ ਸੀ ਮੇਰੇ, ਇਹ ਲੱਕੜੀ ਦੀਆਂ ਕੁਰਸੀਆਂ ਦੀਆਂ ਸਟੂਲੀ ਜੀ ਹੈ ਨਾ,
ਹਾਂ, ਉਹ
ਪੀਜ਼ਾ ਹੱਟ ਖੋਲ ਕੇ ਤੇ ਬੈਠਾ ਕਹੂ ਪੀਜ਼ਾ ਬਣਾਉਂਦਾ ਹੁਣ ਉਹ ਭਾਈ ਛੋਟੀ ਜਿਹੀ ਬੱਸ ਬੱਸ ਜੀ ਚ।
ਸਟੂਲ। ਕੌਣ?
ਇਹ ਸਿੱਧੀ ਸੜਕ ਹੀ ਹੈ
ਅੱਛਾ,
ਹਾਂ ਦੀਦੀ, ਅਸੀਂ ਜਦੋਂ ਗਏ
ਇੱਥੇ ਵੀ ਸਿੱਧੀ
ਹਾਂ,
ਸੀ ਨਾ, ਇਹੀ ਸਾਈਡ ਤੇ ਚੱਲੀ।
ਸਿੱਧੀ ਸੜਕ ਹੀ ਹੈ ਬਸ।
ਤੇ ਇਹ ਸੱਥ ਲੱਗੀ ਹੋਈ ਹੈ ਜਿਹੜੀ ਆਪਾਂ
ਕੋਈ ਭੀੜ
ਓਏ ਹੋਏ, ਟੋਲ ਪਲਾ ਟੋਲ ਹੈ ਇੱਥੇ ਤੇ,
ਹੁਣ।
ਹੈ।
ਇੱਧਰ ਤੇ ਟੋਲ ਹੈ।
ਕਿੱਥੇ ਟੋਲ?
ਓ ਨੋ।
ਨਹੀਂ,
ਅਬ ਤੋਂ ਹਮ ਜਾਏਂਗੇ।
ਹਾਂ ਯਾਰ ਮਨਪ੍ਰੀਤ,
ਟੋਲ ਵਾਲਾ ਤੇ ਇੱਥੇ।
ਹਾਂਜੀ, ਤੇ ਪਹਿਲਾਂ ਬਾਏ ਮਿਸਟੇਕ ਪਹਿਲਾਂ ਕਹਿ ਹੋ ਗਿਆ ਸੀ ਵੀ ਉਹ ਫਾਟਕ ਹੈ, ਪਰ ਫਾਟਕ ਦੇ ਇੱਥੇ ਆ ਕੇ ਆਇਆ।
ਖੁੱਲ੍ਹਾ ਹੈ ਫਾਟਕ,
ਉਹ ਤੇ ਉਦਾਂ ਹੀ ਸੀ, ਉਹ ਉਦਾਂ ਹੀ ਬਸ ਥੋੜਾ ਮੋਟਾ ਸਮਾਨ ਵਾਲੀਆਂ ਦੁਕਾਨਾਂ ਜੀਆਂ ਸੀ ਤੇ ਪੁਲ ਜਿਹਾ ਸੀ।
ਫਾਟਕ ਆਇਆ। ਹਾਂ, ਫਾਟਕ।
ਹੁਣ ਇਹ ਹੀ ਅਸਲੀ ਫਾਟਕ।
ਇਹ ਮਨਪ੍ਰੀਤ ਪੁਰਾਣੀ ਯਾਦ।
ਇਹ ਯਾਦ ਹੈ ਮੈਨੂੰ। ਹਾਂ, ਸਹੀ ਗੱਲ ਹੈ, ਯਾਦ ਹੈ, ਇੱਥੋਂ ਲੰਘਦੇ ਹੁੰਦੇ ਸੀ।
ਤੇ ਨੀਲੋ ਵਾਲੀ ਨਹਿਰ ਦਾ ਪੁਲ ਹੈ ਨਾ ਉਹ ਪਰੇ।
ਹਾਂ, ਇੱਕ ਇਹ ਤੋਂ ਪਿੱਛੇ ਵੀ ਸੀ।
ਤੇ ਨਹਿਰ ਇਸ ਟਾਈਮ ਫੁੱਲ ਭਰੀ ਹੋਈ ਆ, ਸਾਰਾ ਪਹਾੜਾਂ ਦੇ ਵਿੱਚੋਂ ਨਾ ਪਾਣੀ ਪੂਰਾ ਆ ਰਿਹਾ, ਪੇੜ ਪੌਦੇ ਟੁੱਟ ਟੁੱਟ ਕੇ ਵੇਖੋ ਵਿੱਚ ਪਏ ਹੋਏ ਨੇ ਨਹਿਰ ਦੇ।
ਐਨ ਭਰੀ ਪਈ ਹੈ। ਹਾਂ,
ਲੈ ਲਓ ਕੁਛ।
ਹਾਂ, ਇਹ ਸਮਾਨ ਵੇਚਣ ਵਾਲੇ ਫਾਟਕਾਂ ਦੇ ਕੋਲ ਖੜੇ ਨੇ।
ਹੋਰ
ਇਹ ਮੈਨੂੰ ਲੱਗਦਾ ਵੱਡੇ ਫਾਟਕ ਨੇ, ਇੱਥੋਂ ਮੇਨ ਗੱਡੀਆਂ ਲੰਘਦੀਆਂ ਨੇ ਨਾ,
ਪਾਪਾ ਜੀ, ਇੱਥੋਂ ਦੀ ਕੁਝ ਲਾ ਲਓ।
ਲੈਣਾ ਕੁਛ?
ਮੇਨ ਹਾਈਵੇ ਹੈ ਨਾ ਲੱਗੇ,
ਹਾਂਜੀ,
ਹਾਂ, ਤੇ ਇਹ ਰਿਹਾ ਫਾਟਕ।
ਤਾਂ ਕਰਕੇ।
ਓ ਹੋ ਹੋ, ਇਹ ਰੇਲ
ਚੱਲੀਆਂ
ਮੈਨੂੰ ਛੱਲੀ ਆਈ ਫਿਰ ਦੇ ਦੋ।
ਗੱਡੀ ਵਾਲੀ ਲਾਈਨ।
ਆ ਇਹ ਕੀ ਇੱਧਰ ਇੱਧਰ ਲੈ,
ਹੂੰ,
ਨੰਨਾ ਬੜਾ ਰੌਲਾ ਪਾਉਂਦਾ ਪਿਆ ਵਿੱਚ।
ਇਹ ਗਾੜੀ ਛੱਲੀ ਲੈ ਲਓ।
ਇੱਕ ਮਿੰਟ,
ਆਪਣੀ ਲੈ।
ਇੱਧਰ ਦੇਖੋ, ਇੱਧਰ ਹੁਣ ਅਸੀਂ ਕ੍ਰੋਸਿੰਗ ਕਰ ਰਹੇ ਹਾਂ ਇੱਥੋਂ।
ਕਿੰਨੀ ਸੋਹਣੀ ਲੱਗਦੀ ਹੈ ਨਾ ਯਾਰ, ਕਿੰਨਾ ਵਧੀਆ ਲੱਗਦਾ ਬਚਪਨ ਤੋਂ ਹੀ ਇਹ ਵਧੀਆ ਲੱਗਦੀ ਹੁੰਦੀ ਪਟਰੀ ਜੀ ਹੈ ਨਾ।
ਹਾਂ, ਸਹੀ ਗੱਲ ਏ, ਬਹੁਤ ਵਧੀਆ। ਰੇਲ ਗੱਡੀ ਵੇਖਣ ਦਾ ਬੜਾ ਸ਼ੌਂਕ ਹੁੰਦਾ ਸੀ।
ਜਦੋਂ ਮੈਂ ਮੁੰਬਈ,
ਜਦੋਂ ਬੱਸ ਖੜਨੀ ਨਾ ਤੇ ਮੰਮੀ ਨੇ ਵਿਖਾਣੀ ਸਾਨੂੰ ਵੀ ਉਹ ਰੇਲ ਗੱਡੀ ਜਾਂਦੀ ਵੀ ਏ।
ਹਾਂ, ਮੈਂ ਜਦੋਂ ਮੁੰਬਈ ਦੇ ਸੁਪਨੇ ਜੇ ਲੈਂਦਾ ਹੁੰਦਾ ਨਾ, ਮੁੰਬਈ ਕਿੱਦਾਂ ਦਾ ਹੋਣਾ, ਤੇ ਉਦੋਂ ਮੈਨੂੰ ਇਹ ਬਸ Train ਹੀ, Train ਦੀਆਂ ਪਟਰੀਆਂ ਹੀ ਚੇਤਾ ਆਉਂਦੀਆਂ ਹੁੰਦੀਆਂ ਸੀ।
ਹਾਂ, ਅੱਛਾ,
ਕਿੰਨੀ ਤਿੰਨ ਨੇ ਇਸ ਸਾਈਡ।
ਹਾਂ,
ਮੁੰਬਈ ਜਾਏ ਫਿਰ ਭਾਈ ਤੁਸੀਂ?
ਹਾਂ, ਇਹ ਤੇ ਜਾ ਆਏ ਨੇ।
ਹਾਂ ਹਾਂ, ਅਸੀਂ ਮੁੰਬਈ ਬਹੁਤ ਘੁੰਮੇ ਆ, ਅਸੀਂ ਘੱਟੋ ਘੱਟ ਪੰਦਰਾਂ ਦਿਨ ਰਹੇ ਮੁੰਬਈ।
ਤੇ ਮੈਨੂੰ Train 'ਚ ਬੈਠਣ ਦਾ ਬੜਾ ਸ਼ੌਂਕ ਹੁੰਦਾ ਸੀ, ਮੈਂ ਸੋਚਦੀ ਹੁੰਦੀ ਸੀ ਕਿਹੋ ਜਿਹਾ ਲੱਗਦਾ ਹੋਏਗਾ ਹਨਾ ਵਿੱਚ ਬੈਠ ਕੇ।
ਤੁਸੀਂ ਬੈਠ ਗਏ ਜੇ?
ਹਾਂ, ਮੈਂ ਤੇ ਬੈਠ ਗਈ ਹਾਂ।
ਹਾਂਜੀ,
ਪੁੱਛਣਾ ਪੈਣਾ।
ਮੈਂ ਨੀ ਕਦੇ ਨਾ Train 'ਚ ਬੈਠੀ ਨਾ
ਪੁੱਛ ਲਈਏ।
ਹਾਂ, ਇੱਥੋਂ ਪੁੱਛਣਾ।
ਇਹਨਾਂ ਨੂੰ ਪਤਾ ਹੈ ਵੀ ਗੱਡੀ ਨੇੜੇ
ਤੇ ਇਹ ਬਹੁਤ ਵਧੀਆ ਹੋ ਗਿਆ ਵੀ ਅਸੀਂ ਟਾਈਮ ਨਾਲ ਲੰਘ ਆਏ ਆ।
ਹਾਂ, ਫਾਟਕ ਬੰਦ ਹੋ ਗਿਆ।
ਫਾਟਕ ਬੰਦ ਹੋ ਗਿਆ ਹੁਣ।
ਘੰਟਾ।
ਹਾਂ, ਤੇ ਹੁਣ ਅਸੀਂ ਚੱਲੇ ਆ ਛੱਲੀਆਂ ਲੈਣ ਵਾਸਤੇ। ਨੰਨੂ ਨੇ ਜਿੱਦ ਕੀਤੀ ਪਈ ਹੈ। ਟਾਈਮ ਲੱਗਣਾ ਯਾਰ।
ਆ ਗਈ ਉਹ ਆ
ਉਹ ਆ ਗਈ ਰੇਲ ਗੱਡੀ। ਓਹੋ, ਉਹ ਦੇਖੋ ਰੇਲ ਗੱਡੀ ਆ ਗਈ।
ਯਾਰ, ਇਹ ਤਾਂ ਬਹੁਤ ਛੋਟੀ ਹੈ।
ਹਾਂ, ਫਿਰ ਇਹ ਮਾਲ ਗੱਡੀਆਂ ਹੁੰਦੀਆਂ ਨੇ ਨਾ। ਭਾਰਤੀ Railway.
ਜਲਦੀ ਲੰਘ ਜਾਏਗੀ ਇਹ ਤਾਂ। ਇਹਦੇ ਵਿੱਚ ਸਿਰਫ ਸਮਾਨ ਹੀ ਹੈ, ਸਵਾਰੀਆਂ ਨਹੀਂ ਹੈਗੀਆਂ।
ਹਾਂ, ਕੁਛ ਕੁਛ ਸਮਾਨ ਹੀ ਹੁੰਦਾ ਜਿਹੜਾ ਇੱਧਰ ਉੱਧਰ ਲੈ ਕੇ ਜਾਂਦੇ ਹੁੰਦੇ ਨੇ, ਮਾਲ ਗੱਡੀਆਂ ਹੁੰਦੀਆਂ ਨੇ। ਆ ਗਈ ਏ ਰੇਲ ਗੱਡੀ। ਐਵੇਂ ਮਨਦੀਪ ਹੈ ਪੂਰੀ ਏ। ਇੱਕ ਹੋਰ ਆ ਚੁੱਕੀ ਏ। ਇਹਦੇ ਵਿੱਚ ਲੋਕ ਬੈਠੇ ਹੋਏ ਨੇ।
ਕਿੱਥੇ ਜਾ ਰਹੀ
ਜਾਂਦੀ ਹੋਣੀ ਕਿਤੇ ਕਿਤੇ।
ਹੈ?
ਐ ਕਿੱਡੀ ਵੱਡੀ ਏ।
ਕਈ ਵਿੱਚ ਜਨਰਲ ਡੱਬੇ ਨੇ ਤੇ ਕਈ ਦੂਸਰੇ ਨੇ, ਹਨਾ?
ਕਈ ਦੂਸਰੇ ਨੇ, ਹਾਂ, ਏਸੀ ਡੱਬੇ ਨੇ।
ਪਰ ਹੈ ਛੋਟੀ ਜਿਹੀ, ਨਹੀਂ ਤੇ ਕਈ ਰੇਲ ਗੱਡੀਆਂ ਬੜੀਆਂ ਜ਼ਿਆਦਾ ਲੰਬੀਆਂ ਹੁੰਦੀਆਂ।
ਹੂੰ, ਤੇ ਇੱਧਰ ਹੈ ਪਨੀਰ ਭੁੰਨ ਰਹੇ ਨੇ।
ਆਂਦਾ ਹੈ ਹਨਾ।
ਹਾਂਜੀ, ਤੇ ਇਹ ਲੈ ਕੇ ਆਈਆਂ ਹੁਣ ਛੱਲੀਆਂ।
ਨਹੀਂ ਆ ਤਾਂ ਆ ਮੈਨੂੰ ਚਾਹੀਦਾ ਆ
ਕਿਆ ਬਾਤ ਹੈ। ਪਰ ਮੈਂ ਖਾਵਾਂਗਾ ਨਹੀਂ, ਮੈਨੂੰ ਨਹੀਂ ਵਧੀਆ ਲੱਗਦੀ।
ਠੀਕ ਹੈ, ਲੈ ਮਨਦੀਪ।
ਬਾਕੀ ਤੁਸੀਂ ਸਾਰੇ ਖਾ ਲਓ, ਕੋਈ ਗੱਲ ਨਹੀਂ। ਤੇ ਇਹ ਵਿੱਚੋਂ ਨਾ ਗੱਡੀ ਦੇ ਮਨਪ੍ਰੀਤ ਆ ਲੱਭਿਆ ਲੱਡੂ,
ਥੋੜੀ ਕੱਚੀ ਰਹਿ ਗਈ ਦੀਦੀ।
ਆਹੋ, ਇਹ ਉਦੋਂ ਹਾਂ।
ਪੱਚੀ ਰੁਪਏ ਦਾ ਇੱਕ ਲੱਡੂ, ਦੋ ਲੱਡੂ ਲਏ ਸੀ ਨੰਨੂ ਵਾਸਤੇ। ਆ ਲੱਡੂ ਹੈ, ਇਹ ਹੈ ਪੱਚੀ ਰੁਪਏ ਦਾ ਇੱਕ ਲੱਡੂ।
ਅੱਛਾ,
ਖਾ ਲਿਆ ਮੈਂ ਥੋੜਾ ਜਿਹਾ, ਫਿਰ ਮੈਂ ਸੋਚਿਆ ਚੱਲ ਵੀਡੀਓ ਬਣਾ ਲਵਾਂ, ਕਿਉਂਕਿ ਇਹ ਕਾਫੀ ਦਿਨਾਂ ਦਾ, ਘੱਟੋ ਘੱਟ ਹਫਤੇ ਦਾ ਇੱਥੇ ਹੀ ਪਿਆ।
ਲੈ ਮੰਮੀ, ਦਿਖਾਇਓ ਮੈਨੂੰ, ਦਿਓ ਟੇਸਟ।
ਮੈਨੂੰ ਲੱਗੇ ਖਰਾਬ ਹੋ ਗਏ ਹੋਣਗੇ, ਪਰ ਖਰਾਬ ਨਹੀਂ ਹੋਇਆ, ਬਿਲਕੁਲ ਸਹੀ ਆ।
ਇਹਨਾਂ ਦੇ ਪਿੰਨੀਆਂ ਦਾ ਟੇਸਟ ਆਇਆ ਡਰਾਈ
ਮਿੱਠਾ ਵਾ।
ਹਾਂ, ਪਿੰਨੀ ਆ ਨਾ, ਪਿੰਨੀ ਟਾਈਪ ਆ, ਤਾਂ ਨਹੀਂ ਖਰਾਬ ਹੋਇਆ।
ਫਰੂਟ ਵਿੱਚ, ਡਰਾਈ ਫਰੂਟ ਵਿੱਚ।
ਤੇ ਇਹ ਇੱਕ ਨੰਨੂ ਦਾ ਲੱਭਿਆ ਸੀਗਾ, ਇਹ ਕੀ ਹੈ ਨੰਨੂ? ਜ਼ੂਬੀ ਲੈ ਲੋਲੀਪੌਪ।
ਲੋਲੀਪੌਪ।
ਇੱਕ ਇਹ ਦੇਖੋ, ਛੱਲੀਆਂ ਕੱਚੀਆਂ ਨੇ ਵਿੱਚ।
ਹਾਂਜੀ, ਲੈ ਬਾਬੇ, ਕੱਚੀਆਂ ਛਲੀਆਂ, ਕੋਈ ਗੱਲ ਨਹੀਂ, ਕੋਈ ਗੱਲ
ਹੂੰ,
ਆ ਦੇਖੋ, ਜਿੱਦਾਂ ਕਿ ਲੱਗਦਾ ਪਿਆ ਮੈਂ ਛੱਲੀਆਂ ਬਣਾ ਲਿਆ।
ਨਹੀਂ। ਐ ਲੈ ਕਾਕੇ ਫੜੀ,
ਛੱਲੀਆਂ ਵਾਲਾ ਕਹਿੰਦਾ ਸੀ ਵੀ
ਟੇਸਟੀ ਹੈ ਆ।
ਖਾਣਾ ਨਹੀਂ?
ਤੀਹ ਤੀਹ ਵੀਹ ਰੁਪਏ ਦੀ ਇੱਕ ਦੇਣੀ। ਅਸੀਂ ਉਹਨੂੰ ਕਿਹਾ ਵੀ ਨਹੀਂ, ਅਸੀਂ ਤੈਨੂੰ ਨਾ ਤੀਹ ਰੁਪਏ ਦੇਣੇ, ਦੋ ਦੇਣੀਆਂ ਦੇ ਦੋ। ਵਿਚਾਰਾ ਮੰਨ ਹੀ ਗਿਆ ਫਿਰ, ਕਹਿੰਦਾ ਲੈ ਲਓ।
ਵਿਚਾਰੇ ਅੱਧਾ ਕਾਹਨੂੰ ਰੇਡ ਕਰਨਾ ਸੀ ਉਹਦੇ ਨਾਲ। ਚਲੋ ਕੋਈ ਗੱਲ ਨਹੀਂ,
ਨਹੀਂ, ਨਾਰਮਲ ਠੀਕ ਏ।
ਚੱਲੀਏ ਫਿਰ, ਚਲੋ। ਹਾਂਜੀ, ਤੇ ਇੱਥੋਂ ਲੰਘ ਰਹੇ ਸੀ, ਮੈਂ ਸੋਚਿਆ ਵੀ ਚੱਲ ਇੱਥੇ ਵੀਡੀਓ ਬਣਾ ਦੇਵਾਂ। ਯਾ ਦੇਖੋ ਕੱਦੂ ਹੋ ਰਿਹਾ, ਟਰੈਕਟਰ ਦੇਖੋ ਕਿੱਦਾਂ ਵਿੱਚ ਵਾੜਿਆ ਹੋਇਆ
ਬੋਲਦੇ ਨੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਐਵੇਂ ਹੀ ਜਾਂਦੇ ਹੁੰਦੇ ਸੀ ਤੇ ਐਵੇਂ ਹੀ ਐ ਵੇਖ ਲਓ, ਐਵੇਂ ਹੀ ਕੱਦੂ ਹੁੰਦੇ ਹੁੰਦੇ ਸੀ।
ਟਰੈਕਟਰ। ਮੈਂ ਵੀ ਮਨਪ੍ਰੀਤ, ਮੈਂ ਇੱਥੇ ਟਰੈਕਟਰ ਤੇ ਬੈਠਾ ਹੋਇਆ, ਤੈਨੂੰ ਪਤਾ ਮੇਰਾ ਦੋਸਤ ਸੀ, ਅਸੀਂ ਕੱਦੂ ਕਰਨ ਗਏ ਸੀਗੇ ਤੇ ਮੈਂ ਟਰੈਕਟਰ ਤੇ ਬੈਠਾ, ਸਾਰਾ ਲਿਬੜ ਜਾਂਦਾ ਬੰਦਾ ਯਾਰ।
ਹੈਂ? ਅੱਛਾ।
ਤੇ ਅਸੀਂ ਖੇਤਾਂ ਦੇ ਵਿੱਚ ਹੀ ਰਾਤ ਰਹੇ ਸੀਗੇ, ਖੇਤਾਂ 'ਚ ਹੀ, ਹੋਰ ਕੀ।
ਹਾਂ, ਉਹ ਤੇ ਹੈ ਹੀ ਹੈ। ਅੱਛਾ।
ਆਹ ਦੇਖੋ, ਘੈਂਟ ਲੱਗਦਾ ਨਾ।
ਬੜਾ ਵਧੀਆ ਲੱਗ ਰਿਹਾ ਯਾਰ,
ਸਾਰੇ ਪਾਸੇ ਹੁਣ ਝੋਨਾ ਲੱਗ ਰਿਹਾ ਨਾ, ਤਾਂ ਕਰਕੇ।
ਕਿੰਨਾ ਵਧੀਆ ਲੱਗ ਰਿਹਾ ਹੁਣ।
ਚਲਿਏ,
ਸ਼ਾਹਪੁਰ ਦੇ ਗੁਰਦੁਆਰੇ ਚ ਬੀਤੀ ਵੇਲਾ।
ਇਹ ਵਾਲਾ
ਹੈ
ਇਹ ਗੁਰਦੁਆਰਾ ਜਿੱਥੇ
ਗੁਰਦੁਆਰਾ ਹੈ?
ਇਹ ਗੁਰਦੁਆਰਾ ਜਿੱਥੇ, ਹਾਂ
ਅਸੀਂ ਸਾਰੀ ਉਮਰ ਕੱਢੀ ਵੇਲਾ, ਬੜੀ ਵਾਰ ਜਾ ਪਾਪਾ ਇੱਥੇ ਪਾਠ ਕਰਦਾ ਸੀ,
ਅੱਛਾ, ਪਾਪਾ ਇੱਥੇ ਪਾਠ ਕਰਦੇ ਸੀ।
ਇੱਥੇ ਮੇਰੇ ਨਾਨਾ ਜੀ ਇਹ ਗੁਰਦੁਆਰੇ ਦੇ ਵਿੱਚ ਪਾਠ ਕਰਦੇ ਹੁੰਦੇ ਸੀ ਇੱਥੇ।
ਇਹ ਗੁਰਦੁਆਰੇ 'ਚ ਪਾਠ ਕਰਦੇ ਸੀ।
ਉਹ ਅੱਗੇ ਤੁਹਾਨੂੰ ਵਿਖਾਨੀ ਆ।
ਹਾਂ,
ਅਸੀਂ ਵੀ ਆਂਦੇ ਹੁੰਦੇ ਸੀ।
ਤੇ ਇਹ ਅੱਡੇ ਤੋਂ ਮਨਦੀਪ ਮੈਂ ਚੜ੍ਹਦੀ ਸੀ ਇਹ ਇੱਥੋਂ ਆ ਕੇ ਬੀਬੀ ਬਾਬੇ ਕੇ ਛੱਡ ਕੇ ਜਾਂਦੀ ਸੀ। ਇਹ
ਇਹ ਅੱਡਾ ਆ ਗਿਆ
ਇਹ ਰਿਹਾ ਗੁਰਦੁਆਰਾ ਸਾਹਿਬ।
ਇਹ ਅੱਡਾ ਆ ਗਿਆ ਢੱਕੀ ਸਾਹਿਬ,
ਢੱਕੀ ਸਾਹਿਬ ਨੂੰ, ਇਹ ਰਾਹ ਜਾਂਦਾ।
ਹਾਂ ਇਹ ਵੇਖੋ, ਇੱਥੇ ਸਾਨੂੰ ਛੱਡ ਕੇ ਜਾਂਦੇ ਹੁੰਦੇ ਸੀ ਬੀਬੀ ਕੇ।
ਆਹ ਰਾਹ ਜਾਂਦਾ ਢੱਕੀ ਸਾਹਿਬ, ਤੇ ਇਹ ਢੱਕੀ ਸਾਹਿਬ ਨੂੰ ਰਸਤਾ ਜਾਂਦਾ ਹੈ।
ਇੱਥੇ ਅਸੀਂ ਖੇਡਦੇ ਰਹਿਣਾ,
ਤੇ ਸ਼ਾਹਪੁਰ,
ਇਹ ਸ਼ਾਹਪੁਰ।
ਇਧਰੋਂ ਟੈਂਪੂ ਨੇ ਆਣਾ।
ਹਾਂ, ਤੇ ਦੋ ਕਿਲੋਮੀਟਰ ਦੂਰ ਪੀਤੀ ਰਹਿ ਗਿਆ ਇਹ ਢੱਕੀ ਸਾਹਿਬ ਜੇ ਜਾਣਾ।
ਹਾਂ, ਇਹ ਢੱਕੀ ਸਾਹਿਬ ਹੈ।
ਹਾਂ ਬੋਲਦੇ ਨੀ, ਮੈਨੂੰ ਲੱਗਦਾ ਤੁਸੀਂ ਇਧਰੋਂ ਗਏ ਹੋਵੋਗੇ।
ਹਾਂ, ਹੋ ਸਕਦਾ
ਉਹ ਭੁੱਲ ਗਏ ਹੁਣ।
ਮੈਂ ਤੇ ਆਖਿਆ ਸਨੀ ਪਹਿਲਾਂ ਆਪਾਂ ਇੱਧਰ ਨੂੰ ਚੱਲੀਏ,
ਤੇ ਇਹ ਵੇਖੋ ਹੁਣ ਘੋੜੇ।
ਘੋੜੇ ਵੇਖੀ ਤੇ ਇਹ ਵੜ ਗਏ ਆਪਾਂ
ਆਪਾਂ ਹੋ ਕੇ ਨਾ ਚਲੀਏ ਗੁਰਦੁਆਰੇ।
ਇਹ ਇਹ ਵੇਖੋ, ਇਹ ਗੁਰਦੁਆਰਾ ਸਾਹਿਬ ਹੈ।
ਜਿੱਥੇ ਯਾਰ ਸੀ ਸਾਡੇ।
ਹੈ।
ਇੱਥੇ ਮੇਰੇ ਪਾਪਾ ਜੀ ਨੇ, ਨਾਨਾ ਜੀ ਨੇ ਮਤਲਬ ਇੱਥੇ ਪਾਠ ਕਰਦੇ ਹੁੰਦੇ ਸੀ।
ਇੱਥੇ ਇੱਥੇ ਸਾਰੀ ਉਮਰ ਹੀ ਇੱਥੇ ਸੀ ਵੇਲੇ।
ਇਹ ਮੱਲਿਆ ਹੋਇਆ ਸੀ ਤਾਂ ਮੰਮੀ ਕੇ ਇੱਥੇ ਰਹਿੰਦੇ ਸੀ।
ਇਹ ਮੱਲਿਆ ਗੁਰਦੁਆਰਾ।
ਇਹ ਜੱਟਾਂ ਦਾ ਪਿੰਡ ਏ।
ਹੁਣ ਇੱਧਰ ਨੂੰ ਮੁੜਨਾ ਸਨੀ, ਇੱਧਰ ਉਤਰ ਇੱਧਰ।
ਇਹ ਵੇਖੋ, ਐ ਨੂੰ ਇਹ ਮੈਨੂੰ ਯਾਦ ਹੈ, ਇੱਥੋਂ ਅਸੀਂ ਐਵੇਂ ਜਾਂਦੇ ਹੁੰਦੇ ਸੀ
ਇਹ ਇਹ ਗੁਰਦੁਆਰਾ, ਇਹ ਕੋਲ, ਇਹ ਵੇਖ ਲਓ ਗੁਰਦੁਆਰਾ ਵਿਖਾ।
ਇੱਧਰੋਂ ਜਾਣਾ ਕਿ ਇੱਧਰ ਸਿੱਧਾ?
ਇੱਧਰ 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 ਜਾਂਦੇ ਆ।
ਸਿੱਧਾ ਸਿੱਧਾ।
ਆ ਇਹ ਵੀ ਸੜਕ ਜਾਂਦੀ ਹੈ ਪਿੰਡ ਨੂੰ, ਪਰ ਇਹ ਵੀ ਸਿੱਧੀ ਜਾ ਰਹੀ ਨਹੀਂ। ਇਹ
ਕਿੰਨਾ ਸੋਹਣਾ
ਇਹ ਮੰਮੀ ਕਹਿੰਦਾ,
ਇਹ ਸਕੂਲ ਖੜ ਜਾ ਸਨੀ, ਵੇਖ ਹੌਲੀ ਬਣਾ ਲੈਣ
ਗੁਰਦੁਆਰਾ ਸਾਹਿਬ ਬਣਾਇਆ ਯਾਰ।
ਇਹ ਤਾਂ
ਦੇ।
ਇਹ ਮੰਮੀ ਕਹਿੰਦਾ ਸਕੂਲ ਹੈ ਇੱਥੇ, ਮੰਮੀ ਕੇ ਪੜ੍ਹੇ ਨੇ। ਵੇਖ ਲਓ,
ਇੱਥੇ ਪੜ੍ਹੇ ਨੇ।
ਹਾਂ, ਇਹ
ਉਹ ਅੱਗੇ ਗੁਰਦੁਆਰਾ ਆ ਗਿਆ।
ਇਹ ਗੁਰਦੁਆਰਾ ਸਾਹਿਬ ਹੈ।
ਗੁਰਦੁਆਰਾ ਸਾਹਿਬ ਹੈ।
ਇਹ ਜਿੱਥੇ ਸਭ ਥਾਂ ਹੁੰਦੇ ਨੇ ਸਭ ਸੱਚੇ ਪਾਤਸ਼ਾਹ।
ਇਹ ਕਿੰਨਾ ਸੋਹਣਾ ਯਾਰ ਬਣਾਇਆ ਪਿਆ, ਇੱਧਰ ਦੇਖੋ।
ਹਾਂ ਇਹ ਗੁੱਗਾ
ਇੱਥੇ, ਹਾਂ,
ਇੱਧਰ
ਮਾੜੀ ਹੈ ਇੱਥੇ।
ਤੇ ਇੱਥੇ ਗੁੱਗਾ ਮਾੜੀ ਵੀ ਤੀ। ਇੱਥੇ ਵੀ ਮੈਂ ਤੇ ਬੀਬੀ ਗੁਲਗੁਲੇ ਲੈ ਕੇ ਆਉਂਦੀ ਮੱਥਾ ਟੇਕਣ
ਆਹ ਸਾਹਮਣੇ ਦੇਖੋ, ਕਿੰਨਾ ਸੋਹਣਾ ਲੱਗਦਾ।
ਅੱਛਾ
ਸ਼ਹੀਦ ਊਧਮ ਸਿੰਘ ਦੀ ਫੋਟੋ ਲਾਈ ਹੋਈ ਹੈ।
ਇੱਥੇ ਵੇਖ। ਹਾਂ, ਸ਼ਹੀਦ ਸਿੰਘ ਦੀ।
ਬਹੁਤ ਸੋਹਣਾ ਕਲਰਫੁਲ ਜਿਹਾ ਕੀਤਾ ਪਿਆ ਸਾਰਾ ਹੀ ਨਾ
ਹਾਂ, ਉਹ ਸਕੂਲ ਸੀ ਪ੍ਰਾਇਮਰੀ।
ਪਰ ਅਸਲ ਵਿੱਚ
ਪਹਿਲਾਂ।
ਇਹ ਗੁਰ
ਇਹ ਹੈਗਾ ਜੱਟਾਂ ਦਾ ਪਿੰਡ ਏ,
ਜੱਟਾਂ ਦਾ।
ਹੂੰ
ਆਪਣੇ ਰਾਜਪੂਤ।
ਤੂੰ ਮੈਨੂੰ ਆਦੀ ਹੁੰਦੀ ਸੀ ਨਾ, ਮੈਨੂੰ ਕਦੇ ਤੇ ਲੈ ਜਾ ਉੱਥੇ, ਜੇ ਬੀਬੀ ਨੂੰ ਕੁਛ ਹੋ ਵੀ ਜਾਏ ਤੇ ਮੈਨੂੰ ਕਿਸੇ ਨੇ ਬੀਬੀ ਦਾ ਘਰ ਵੀ ਨਹੀਂ ਪਤਾ। ਇੱਥੇ ਗੁਰਦੁਆਰੇ
ਇਹ ਵੇਖੋ, ਇਹ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਮੈਂ ਆਈ ਹਾਂ ਛੋਟੀ
ਆਈ ਆ।
ਹੂੰ
ਹੁੰਦੀ, ਨਾਨਾ ਜੀ ਜਦੋਂ ਪਾਠ ਕਰਨ ਆਏ ਸੀ।
ਇਹ ਸਕੂਲ ਹੈ ਜਿਹੜਾ ਮਿਡਲ ਸਕੂਲ ਹੈ ਇੱਥੇ।
ਆਹ ਸਕੂਲ ਆ?
ਇਹ
ਨਹੀਂ ਇਹ ਤਾਂ
ਨਹੀਂ, ਆਹ ਤਾਂ ਦੂਜਾ ਉਹ
ਇਹ ਦੂਜਾ ਹੈ।
ਸੁਵਿਧਾ ਕੇਂਦਰ, ਇਹ ਸਕੂਲ ਹੈ।
ਇਹ
ਆਹ ਸਕੂਲ ਹੈ ਇੱਧਰ।
ਇਹ ਡਿਸਪੈਂਸਰੀ ਵਗੈਰਾ ਲੱਗਦੀ ਪਈ।
ਇਹ ਸਕੂਲ ਹੈ, ਇਹ ਸਰਕਾਰੀ ਹਾਈ ਸਕੂਲ ਹੈ। ਉਹ ਪ੍ਰਾਇਮਰੀ ਸਕੂਲ ਸੀ, ਇਹ ਹਾਈ ਸਕੂਲ ਦਾ ਗੇਟ
ਇਹ ਦੇਖੋ ਇੱਧਰ ਇਹ ਬਣੇ ਹੋਏ, ਇਹ ਸਕੂਲ ਹੈ, ਇੱਥੇ ਪੜ੍ਹੇ ਨੇ ਮੰਮੀ।
ਸ਼ਹੀਦ ਊਧਮ ਸਿੰਘ ਦੀ ਫੋਟੋ ਲਾਈ ਹੋਈ ਹੈ।
ਇੱਥੇ।
ਹੁਣ ਆਪਾਂ ਇੱਧਰ ਨੂੰ ਜਾਣਾ।
ਇੱਧਰ ਨੂੰ ਰਾਹ ਸਾਹਮਣਾ ਘਰ ਆ ਗਿਆ, ਉਹ ਸਾਹਮਣੇ।
ਉਹ ਸਾਹਮਣੇ ਇੱਥੋਂ ਮੈਂ ਤੇ ਲਵਲੀ, ਤੁਹਾਨੂੰ ਪਤਾ ਹੈ, ਉਹ ਕਰ ਲੈਂਦੇ ਹੁੰਦੇ ਸੀ, ਦੌੜ ਲਾ ਲੈਂਦੇ ਸੀ ਵੀ ਕਿਹੜਾ ਪਹਿਲਾਂ ਪਹੁੰਚਦਾ ਹੈ ਤੇ
ਇਹ
ਅੱਛਾ
ਇਹ ਸੜਕ ਤੇਰੀ ਮਾਸੀ ਦੇ ਪੈਲ ਨੂੰ ਜਾਂਦੀ ਹੁੰਦੀ, ਵੀ ਜਿਹੜੀ ਇਹ ਸੜਕ ਆਪਾਂ ਪਿੱਛੇ
ਕਿਹਨੂੰ ਘਰ ਦੀ ਪਛਾਣ।
ਅੱਛਾ,
ਲੰਘ ਕੇ ਗਏ ਆ ਉੱਧਰ ਹੁਣ ਮੈਂ ਤੈਨੂੰ ਦੱਸਣੀ ਆ ਨਾ ਰਸਤਾ,
ਮ- ਹੌਲੀ
ਦੱਸਦੇ ਪਏ ਨੇ ਨਾ।
ਰਸਤਾ ਦੱਸਣੀ ਆ ਵੀ ਉਹ ਪਰਿਆਂ ਪਿੱਛੋਂ ਪੈਲ ਨੂੰ ਜਾਂਦੀ ਸੜਕ।
ਹਾਂ,
ਤੇ ਉਹ ਹਾਂ, ਇਹ ਇਹ ਡਾਕਟਰ ਦੀ ਦੁਕਾਨ ਸੀ ਇੱਥੇ, ਇਹ ਡਾਕਟਰ ਦੀ ਦੁਕਾਨ।
ਇੱਥੋਂ ਇੱਥੋਂ ਅਸੀਂ ਜਾਂਦੇ ਸੀ ਤੇ ਇਹ ਭੱਜ ਭੱਜ ਕੇ ਵੇਖਣਾ ਕਿਹੜਾ ਪਹਿਲਾਂ ਪਹੁੰਚਦਾ ਹੈ।
ਨਾਨਕੇ ਆਣ ਦੀ ਤਾਂ ਖੁਸ਼ੀ ਅਲੱਗ ਹੁੰਦੀ ਨਾ ਬੱਚੇ ਨੂੰ।
ਸਹੀ ਗੱਲ ਏ,
ਬੜਾ ਮਨ।
ਸਹੀ ਗੱਲ ਹੈ।
ਮਾਵਾਂ ਨੂੰ ਵੀ ਬੜੀ ਖੁਸ਼ੀ ਹੁੰਦੀ ਵੀ ਆਪਣੇ ਹਨਾ ਉੱਥੇ ਜਾਣਾ ਹੈ।
ਮੇਨ ਤਾਂ ਹਾਂ ਧੀਆਂ ਨੂੰ ਹੁੰਦੀ ਆਪਣੇ ਪੇਕਿਆਂ ਦੀ ਜ਼ਿਆਦਾ ਤਾਂ ਖੁਸ਼ੀ।
ਪਰ ਹੁਣ ਮੇਰੀ ਮਾਂ ਵੇਖੀ ਕਿਵੇਂ ਖਿੜਦੀ ਆ ਆਪਾਂ ਨੂੰ ਵੇਖ ਕੇ, ਕੱਲ ਮਕੱਲੀ ਹੈ ਨਾ ਜਿੱਥੇ ਰੌਣਕ।
ਉਹਨੂੰ ਸਰਪ੍ਰਾਈਜ਼ ਜਿਹਾ ਮਿਲਿਆ।
ਬੋਲਦੇ ਨੀ ਇੱਧਰ ਨੂੰ ਅਸੀਂ ਸੈਰ ਕਰਨ ਜਾਂਦੇ ਸੀ। ਇਹ ਚੱਕੀ ਹੈ ਇੱਧਰ, ਇੱਥੇ ਕ ਇੱਥੋਂ ਅਸੀਂ ਉਹ ਪੱਠੇ ਨੂੰ ਜਾਂਦਾ ਸਿੱਧਾ ਰਸਤਾ
ਹਾਂ, ਇਹ ਇਹ ਚੱਕੀ ਏ, ਇਧਰ ਪੈਰ ਨੂੰ ਜਾਂਦੇ ਤੇਰੀ ਮਾਸੀ ਇਥੋਂ।
ਹੂੰ
ਮੈਂ ਤੇ ਤੇਰੀ ਮਾਸੀ ਜਦੋਂ ਆਈਆਂ ਸੀ, ਆਪਾਂ ਇਹ ਰਸਤਾ, ਇਹ ਇੱਥੇ ਮੋਰ ਪਹਿਲਾਂ ਪਾਉਂਦੇ ਸੀ।
ਸੈਰ ਕਰ। ਇੱਥੇ ਮੋਰ ਪੈਲਾਂ ਪਾਉਂਦੇ ਹੁੰਦੇ ਸੀ ਇੱਥੇ।
ਇਹ ਇਹ ਵੇਖ, ਇਹ ਗਵਾਂਢੀਆਂ ਦਾ ਘਰ ਆ ਗਿਆ। ਅੱਗੇ ਉਹ ਜਿੱਥੇ ਫੁੱਲ ਲੱਗੇ ਨੇ, ਉਹ ਗਲੀ ਸਿੱਧੀ ਜਾ ਕੇ ਇਹ ਇਹ ਆ ਗਿਆ ਬੀਬੀ ਦਾ ਘਰ।
ਹਾਂ,
ਇਹ ਚੱਕ, ਇਹ ਪੁਲਿਸ ਵਾਲੇ ਦਾ ਘਰ ਹੈ, ਬੀਬੀ ਦੀ ਰੇਖਭਾਲ
ਕਿਹੜਾ ਹੈ? ਹਾਂ, ਉਹ ਅੱਗੇ ਬੀਬੀ ਕਹਿੰਦਾ।
ਆਹ ਘਰ ਹੈ ਆਹ ਵਾਲਾ।
ਇਹ ਆਹ ਅੱਗੇ ਆ।
ਹਾਂ,
ਆਹ ਤੇ ਇੱਥੇ ਨੰਨੂ ਜਦੋਂ ਜਿੱਦ ਕਰਕੇ ਕਹਿੰਦੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਆਹ ਤੇ
ਆਹੋ, ਇੱਥੇ
ਮੈਂ ਆਦੇ ਪੁੱਤਰ ਇਹ ਵਿਚਲੀ ਗੱਡੀ ਲਾਂਦਾ, ਇਧਰੋਂ ਕਰ ਦੇ
ਇੱਥੇ ਲਾ ਦੇਣੀ ਆ, ਉਹ ਪਰੇ ਲਾ ਦੇਣੀ।
ਕਿਹੜਾ ਨਾਨੀ ਦਾ ਘਰ ਕਿਹੜਾ?
ਹੈ।
ਨਾਨੀ ਦਾ ਘਰ
ਇਹ ਵੇਖ, ਆ ਤੇ ਗਏ।
ਇਹ ਘਰ ਏ।
ਇਹ ਵੱਡਾ ਗੇਟ ਹੈ, ਛੋਟਾ ਗੇਟ?